ਮੇਰੀ ਗੱਲ ਸੁਣੋ ਤੁਸੀਂ ਧਿਆਨ ਨਾਲ।
ਮੇਰੀ ਗੱਲ ਸੁਣੋ ਤੁਸੀਂ ਧਿਆਨ ਦੇ ਨਾਲ, ਹੁਣ ਮੈਨੂੰ ਜਾ ਲੈਣ ਦਿਓ, ਬਹੁਤ ਦੇਰ ਹੋ ਗਈ ਹੈ।
ਹਾਂਜੀ, ਉਹ ਉਹ ਤੇ ਗੱਲ ਠੀਕ ਹੈ ਤੁਹਾਡੀ। ਮੈਂ ਆਹ ਕਹਿੰਦਾ ਸੀ, ਤੁਹਾਡੀ ਨਾ ਹੁਣ ਜਿਹੜੀ ਵੀ ਪਰੇਸ਼ਾਨੀ ਆ ਮੇਰੀ ਆ, ਬੇਫਿਕਰ ਹੋ ਜਾਓ। ਜੇ ਤੁਹਾਨੂੰ ਰ- ਅੱਧੀ ਰਾਤ ਨੂੰ ਵੀ ਕਿਸੇ ਚੀਜ਼ ਦੀ ਲੋੜ ਪਈ, ਤੁਸੀਂ ਮੈਨੂੰ ਫੋਨ ਕਰਨਾ, ਠੀਕ ਆ? ਹੁਣ ਤੁਸੀਂ ਜਾਓ, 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 ਜਾਓ।
ਬਸ ਛੱਡ ਦਿਓ।
ਉਹ- ਉਹ, ਹਾਂਜੀ ਹਾਂਜੀ। ਹਾਂ, ਫਿਰ ਕਿਵੇਂ? ਉਹ ਯਾਰ ਤੁਸੀਂ ਯਾਰ ਬੰਦੇ ਹੋ, ਤੁਸੀਂ ਗੇਟ ਦੇ ਬਾਹਰ ਸਾਰੀਆਂ ਗੱਲਾਂ ਸੁਣੀ ਜਾਂਦੇ ਹੋ।
ਓਏ ਅਸੀਂ ਤਾਂ- ਅਸੀਂ
ਉਹ ਸਾਡੇ ਕੋਲ ਸੀਰੀਅਸ ਗੱਲਾਂ ਸੀ,
ਓਏ ਗੱਲਾਂ ਅਸੀਂ ਕੋਈ ਨਹੀਂ ਸੁਣੀਆਂ, ਅਸੀਂ ਤਾਂ ਰਾਖੀ ਖੜੇ ਸੀ ਵੀ ਕੋਈ ਆ
ਹਾਂ, ਅਸੀਂ ਰਾਖੀ ਖੜੇ ਸੀ ਤੇਰੀ,
ਰਾਖੀ ਖੜੇ ਸੀ।
ਨਾ ਜਾਵੇ।
ਕੋਈ ਆ ਨਾ ਜਾਵੇ। ਯਾਰ, ਭਲੇ ਦਾ ਜ਼ਮਾਨਾ ਨਹੀਂ ਰਿਹਾ ਹੈ।
ਉਹ ਆਹ ਬੰਦਾ ਕੌਣ ਆ ਗਿਆ? ਇਹ ਤਾਂ ਪੁਲਸੀਆ ਲੱਗਦਾ ਹੈ।
ਹਾਂ,
ਹੋਰ ਭਾਈ, ਸਤਿ ਸ੍ਰੀ
ਹਾਂ ਭਾਈ, ਕੀ ਹਾਲ ਤੇਰਾ?
ਠੀਕ
ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਠਾਕ ਹੋ?
ਹਾਂ,
ਹੋਰ ਕਿਵੇਂ?
ਬਸ ਵਧੀਆ, ਠੀਕ ਠਾਕ।
ਅੱਛਾ ਅੱਛਾ ਅੱਛਾ। ਹੋਰ ਕਿਵੇਂ ਆਉਣਾ? ਹੋਰ ਬਿੱਲੇ ਬਾਲਾ ਕੱਟ ਫੜਿਆ ਗਿਆ ਕਿ ਨਹੀਂ ਫੜਿਆ ਗਿਆ?
ਉਹ ਨਹੀਂ, ਬਿੱਲੇ ਬਾਲੇਗੜ੍ਹ ਨਹੀਂ ਫੜਿਆ ਗਿਆ।
ਹਾਂ,
ਉਹਦੀ ਵਜ੍ਹਾ ਨਾਲ ਮੈਨੂੰ ਵੀ ਪੁਲਿਸ ਤੋਂ ਸਸਪੈਂਡ ਕਰ ਦਿੱਤਾ ਆ।
ਅੱਛਾ,
ਓਹੋ,
ਓਏ ਹੋਏ ਹੋਏ ਹੋਏ।
ਹੁਣ ਮੇਰੇ ਕੋ ਹੁਣ ਮੇਰੇ ਕੋਲ ਕੋਈ ਕੰਮ ਨਹੀਂ ਹੈ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਹਾਂ।
ਇਹ ਤਾਂ ਬੜਾ ਮਾੜਾ ਕੰਮ ਹੋਇਆ ਯਾਰ।
ਤੇ ਹੁਣ ਫਿਰ ਤੂੰ ਕੰਮ ਕੀ ਕਰੇਂਗਾ?
ਮੈਂ ਹੁਣ ਫ੍ਰੀ ਆ, ਤੁਸੀਂ ਮੈਨੂੰ ਕੋਈ ਕੰਮ ਕਾਰ ਦਿਓ, ਮੈਂ ਤੁਹਾਡੀ ਕੋਈ ਸੇਵਾ ਕਰ ਸਕਾਂ।
ਭਾਈ ਕੰਮ ਤੇ ਮੇਰੇ ਕੋਲ ਖੇਤਾਂ ਦਾ ਹੀ ਆ, ਇੱਥੇ ਹੁਣ ਕੀ ਕੰਮ ਦੇਵਾਂ ਤੁਹਾਨੂੰ ਮੈਂ? ਮੈਂ ਫਿਰ ਵੀ ਕੋਈ ਨਹੀਂ ਯਾਰ, ਬੰਟੀ ਵੀਰਿਆ, ਦੇਖ ਲੈ ਯਾਰ ਕੋਈ ਕੰਮ ਕੁਮ ਹੈਗਾ ਕੋਈ।
ਹਾਂਜੀ, ਚੱਲ ਕਰਦੇ ਆ ਕੋਈ ਹੱਲ, ਲੱਭਦੇ ਆ ਰਸਤਾ ਕੋਈ।
ਦੇਖ ਲਓ ਉਹਨੂੰ ਅੱਸੀ ਨੰਬਰ ਮੋਟਰ ਤੇ ਜਾ ਕੇ, ਜਿਹੜੀ ਮਰ ਦੇਖ ਕੇ ਮੋਟਰ ਕੋਈ ਤੇ ਛੱਡ ਦਿਓ।
ਚਲੋ ਕਰਦੇ ਆ ਕੋਈ ਹੱਲ।
ਐਵੇਂ ਕਰ, ਮੇਰੀ ਗੱਲ ਸੁਣ, ਤੂੰ ਠੇਕੇ ਤੇ ਪੈਲੀ ਮੰਗਦਾ ਸੀ ਨਾ ਮੇਰੇ ਕੋਲ,
ਹਾਂ
ਹਾਂ,
ਤੇ ਤੂੰ ਆਪਣੇ ਨਾਲ ਇਹਨੂੰ ਵੀ ਦੇ ਦੇ ਠੇਕਾ ਅੱਧਾ, ਤੁਸੀਂ ਦੋਨੋਂ ਮਿਲ ਕੇ ਵਾਹੀ ਜਾਓ, ਖੇਤੀ ਕਰੀ ਜਾਓ।
ਐਂ ਕਰ ਲੈਂਦੇ ਆ, ਮੈਨੂੰ ਕੋਈ ਇਤਰਾਜ਼ ਨਹੀਂ।
ਹਾਂ
ਹਾਂ, ਕੋਈ ਗੱਲ ਨਹੀਂ, ਇਹ ਕਰ ਲਾਂਗੇ, ਕੋਈ ਦਿੱਕਤ ਨਹੀਂ।
ਹਾਂ, ਕੰਮ ਹੀ ਕਰਨਾ, ਆਪਾਂ ਰਲ ਕੇ ਕਰ ਲਾਂਗੇ।
ਹਾਂ, ਠੀਕ।
ਤੇ ਭਾਈ ਮੇਰੀ ਗੱਲ ਸੁਣ ਪੁਲਿਸ ਵਾ, ਆਪਾਂ ਤੂੰ ਭਾਵੇਂ ਸਸਪੈਂਡ ਹੋ ਗਿਆ ਹੈ, ਪਰ ਆਪਾਂ ਬਿੱਲੇ ਬਾਲੇ ਕੱਢ ਨੂੰ ਛੱਡਣਾ ਨਹੀਂ ਆ।
ਹਾਂ,
ਜਿੱਥੇ ਕਿਤੇ ਉਹ ਮਿਲ ਗਿਆ, ਅਸੀਂ ਉਹਨੂੰ ਫੜ ਕੇ ਉਹ ਕਟਾਪਾ ਚਾੜਨਾ ਆ ਤੇ ਜ਼ਿੰਦਗੀ ਭਰ ਉਹ ਯਾਦ ਰੱਖੇ।
ਹਾਂ, ਯਾਦ ਰੱਖੂਗਾ।
ਹੁਣ ਨਹੀਂ, ਮੈਂ ਵੀ ਪੁਰਾਣੀ ਦੁਸ਼ਮਣੀ ਕੱਢਣੀ ਉਹਦੇ ਨਾਲ।
ਹਾਂ ਹਾਂ
ਉਹ ਇਹਨੂੰ ਐਕਸਪੀਰੀਅੰਸ ਆ ਹੁਣ ਕਿਵੇਂ ਫੜੀਦੇ ਆ ਬੰਦੇ।
ਅੱਛਾ
ਇਹ ਆਪਣੇ ਨਾਲ ਰਲ ਜੂ,
ਹਾਂ,
ਠੀਕ ਆ,
ਪੁਲਿਸ ਚੋਂ ਆਇਆ, ਇਹਨੂੰ ਪਤਾ ਵੀ ਕਿਵੇਂ ਕਿਵੇਂ ਸੂਹ ਕੱਢੀ ਦੀ ਆ।
ਉਹ ਚੱਲ ਇੱਕ ਦਿਨ ਦੇ ਹੱਥ ਲੱਗੂਗਾ ਹੀ। ਕੋਈ ਗੱਲ ਕੋਈ
ਹਾਂ, ਕੋਈ ਦਿੱਕਤ
ਹਾਂ, ਇਹ ਤਾਂ
ਗੱਲ ਕੋਈ ਗੱਲ,
ਨਹੀਂ।
ਆ ਜਾਣਾ ਟਾਈਮ, ਕੋਈ ਗੱਲ।
ਚੱਲ ਬਾਈ ਤੂੰ ਫਿਕਰ ਨਾ ਕਰ, ਕਰ ਲਾਂਗੇ।
ਹਾਂ
ਹਾਂ
ਪਰ ਬਾਈ ਅੱਜ ਤੇ ਮੇਰਾ ਨਾ ਨਜ਼ਾਰਾ ਹੀ ਆ ਗਿਆ ਯਾਰ।
ਹਾਂ,
ਤਾਂ ਚੱਲ ਗਏ ਫਿਰ ਆਪਾਂ।
ਅੱਛਾ, ਹੁਣ ਉਹ ਤਾਂ ਹੋਣਾ ਹੀ ਸੀ।
ਹਾਂ,
ਚੱਲ ਆ, ਆ ਜਾ ਬਾਈ,
ਚਲੋ ਚਲੋ
ਚਲੋ ਠੀਕ ਹੈ ਜੀ।
ਚਲੋ।
ਤੈਨੂੰ ਚਾਹ ਪੇਗੀ, ਆ ਜਾ।
ਚੱਲ ਚੱਲ।
ਉਹ ਪੁਲਿਸ ਵਾਲੇ ਭਾਈ, ਤੂੰ ਫਿਕਰ ਨਾ ਕਰ, ਬਿਲਕੁਲ ਫਿਕਰ ਨਾ ਕਰ।
ਹਾਂ, ਹੋ ਜੂ ਕੰਮ।
ਵਾਹ,
ਓਏ ਉਹ ਬਾਬਾ ਹੋ ਬਈ,
ਹਵਾ ਹਵਾਈ
ਉਹ ਫੜੋ ਫੜੋ ਉਹਨੂੰ ਜਾ ਕੇ, ਫੜੋ ਫੜੋ, ਚਲੋ।
ਫੜੋ ਫੜੋ ਉਹਨੂੰ ਫੜੋ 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 ਫੜੋ। ਓ ਭਾਈ, ਓ ਬਾਬਾ ਹੋ ਭਾਈ, ਰੁਕ ਰੁਕ ਜਾ।
ਬਾਬਾ ਹਵਾ ਹਵਾਈ, ਕਿੱਥੇ ਰਿਹਾ ਤੂੰ?
ਕਿੱਥੇ ਗਿਆ ਸੀ? ਹਾਂ ਦੱਸ,
ਉਹ ਭਗਤੋ, ਮੇਰੀ ਗੱਲ ਸੁਣ ਲਓ ਧਿਆਨ ਨਾਲ, ਮੈਨੂੰ ਪਿੰਡ ਜਾਣਾ ਪੈ ਗਿਆ ਸੀ, ਪਿੰਡ ਬਹੁਤ ਜ਼ਰੂਰੀ ਮੈਨੂੰ ਕੰਮ ਹੋ ਗਿਆ ਸੀ।
ਅੱਛਾ।
ਉਹ ਕਿਹੜਾ ਕੰਮ ਆ ਗਿਆ ਸੀ? ਸਾਨੂੰ ਦੱਸ ਤਾਂ ਸਕਦਾ ਸੀ ਨਾ ਜਾਣ ਲੱਗੇ।
ਨਹੀਂ ਨਹੀਂ, ਹੁਣ ਮੈਂ ਤੁਹਾਡੀ ਪਰਮਿਸ਼ਨ ਲੈ ਕੇ ਜਾਇਆ ਕਰਾਂ?
ਪੈਸੇ ਤੇ ਤੂੰ ਖਾ ਗਿਆ ਸਾਰੇ, ਉੱਥੇ ਪਰਮਿਸ਼ਨ
ਓ ਬਾਬਾ,
ਸੰਤਾਂ ਨੂੰ ਵੀ ਪਰਮਿਸ਼ਨ ਲੈਣੀ ਪੈਂਦੀ ਹੈ
ਲੈਣੀ ਨਹੀਂ।
ਤੋ ਬਾਬਾ ਹਵਾ ਹਵਾਈ, ਤੂੰ ਮੇਰੇ ਯਾਰ ਕੋਲੋਂ ਵੀ ਲੈ ਕੇ ਗਿਆ ਪੈਸੇ, ਬਲਵਿੰਦਰ ਸਿੰਘ ਕੋਲੋਂ, ਤੇ ਮੇਰੇ ਕੋਲੋਂ ਮੇਰੇ ਕੋਲੋਂ ਬੰਟੀ ਕੋਲੋਂ ਵੀਹ ਹਜ਼ਾਰ ਰੁਪਏ ਲੈ ਕੇ ਗਿਆ।
ਸੰਗਤਾਂ ਦੀ। ਕਿਹੜੇ ਯਾਰ ਕੋਲੋਂ? ਉਹ ਉਹਦਾ ਮੈਂ ਮੈਂ ਯਾਰ ਤੁਹਾਡਾ ਦੋਨਾਂ ਦਾ ਵਿਆਹ ਵੀ ਤਾਂ ਕਰਵਾਇਆ ਹੀ ਆ।
ਲੈ,
ਉਹ ਕਿਹੜਾ ਵਿਆਹ ਕਰਾਇਆ ਤੂੰ?
ਉਹ ਕਿੱਥੇ ਕਰਵਾਇਆ
ਕਿਹੜਾ
ਕਿਹੜਾ ਵਿਆਹ ਕਰਾਇਆ?
ਯਾਰ ਵਿਆਹ?
ਵਿਆਹ ਕਰਾਇਆ ਤੂੰ? ਤਾਂ ਕਹਿੰਦਾ ਸੀ ਕੁੜੀ ਨਾਲ ਹੋਊਗਾ ਵਿਆਹ, ਤੂੰ ਤਾਂ ਮੱਝੇ ਨਾਲ ਕਰਾ ਗਿਆ, ਕਿਤੇ ਕੁੱਤੀ
ਹਾਂ
ਨਹੀਂ ਨਹੀਂ, ਜਦੋਂ ਮੈਂ
ਨਾਲ ਕਰਾਉਣ ਲੱਗਾ ਸੀ। ਉਹ ਹਾਲੇ
ਹੋਰ ਸਹੀ
ਮੇਰੀ ਗੱਲ
ਬਲਵਿੰਦਰ ਸਿੰਘ ਬਚ ਗਿਆ, ਬਚ ਗਿਆ ਉਹ।
ਹਾਂ, ਬਚ ਗਿਆ। ਹਾਂ ਹਾਂ ਹਾਂ।
ਮੇਰੀ ਮੇਰੀ ਸੁਣ ਲਓ ਗੱਲ ਭਗਤੋ, ਬਲਵਿੰਦਰ ਸਿੰਘ ਦਾ ਮੈਂ ਵਿਆਹ ਕਰਾਇਆ ਸੀਗਾ ਕੁੱਤੀ ਨਾਲ।
ਅੱਛਾ,
ਹੁਣ ਜਦੋਂ ਮੇਰਾ ਆਪਦਾ ਹੀ ਕੁੱਤਾ ਸੂਣ ਵਾਲਾ ਸੀ, ਪਿੰਡ ਮੈਨੂੰ ਜਾਣਾ ਪੈ ਗਿਆ।
ਹੈਂ, ਕੁੱਤਾ?
ਤਾਂ
ਇਹ ਕੀ ਗੱਲ ਹੋਈ?
ਉਹ ਕੁੱਤਾ ਸੂਣ ਵਾਲਾ ਸੀ।
ਕੁੱਤਾ ਸੂਣ ਵਾਲਾ ਸੀ।
ਕੁੱਤਾ ਸੁਣਾ।
ਜਦੋਂ
ਉਹ ਨਵੇਂ
ਬਾਬਾ ਆ ਕੀ ਹੈ ਤੂੰ?
ਸੁਣੋ ਭਗਤੋ, ਭਗਤੋ ਸੁਣੋ, ਜਦੋਂ ਕੁੱਤੀ ਨੂੰ ਬੰਦਿਆਂ ਦੇ ਬੱਚੇ ਪੈਦਾ ਹੋ ਸਕਦੇ ਆ, ਕੀ ਗੱਲ ਕੁੱਤਾ ਨਹੀਂ ਸੂ ਸਕਦਾ?
ਹਾਂ ਹਾਂ।
ਓ ਯਾਰ ਤੂੰ ਫਾਲਤੂ ਗੱਲਾਂ ਨਾ ਕਰ ਸਾਡੇ ਨਾਲ, ਸਾਫ਼ ਸਾਫ਼ ਦੱਸ।
ਉਹ ਬਾਬਾ, ਤੂੰ ਸਾਡੇ ਨਾਲ ਠੱਗੀ ਮਾਰੀ ਆ।
ਦੇਖ ਭਗਤਾ, ਤੇਰਾ ਤੇਰਾ ਵੀ ਮੈਂ ਤੇਰਾ ਵੀ ਮੈਂ
ਐਵੇਂ ਕਰ, ਪਹਿਲੇ ਪੈਸੇ ਮੋੜ, ਪੈਸੇ ਮੋੜ, ਪੈਸੇ ਮੋੜ,
ਤੂੰ ਪੈਸੇ ਮੋੜ ਸਾਡੇ।
ਵਿਆਹ ਮੈਂ ਤੇਰਾ ਸੁਣ ਲਾ ਮੇਰੀ ਗੱਲ,
ਪੈਸੇ ਮੋੜ।
ਹਾਂ।
ਤੇਰਾ ਵੀ ਮੈਂ ਵਿਆਹ ਮੱਝ ਨਾਲ ਕਰਵਾਇਆ, ਕਿੰਨੇ ਸ਼ਗਨ ਵਿਹਾਰਾਂ ਦੇ ਨਾਲ ਕਰਵਾਇਆ।
ਉਹ ਬਾਬਾ, ਤੂੰ
ਭਗਤੋ, ਇਹਦੇ ਤੇ ਖਰਚਾ ਤਾਂ ਹੁੰਦਾ ਹੀ ਆ।
ਓਏ ਮੱਝ ਨਾਲ ਕਿਆ ਕਰਾ ਕੇ ਲੈਣਾ ਸੀ, ਕੁੜੀ ਨਾਲ
ਤੂੰ ਤਾਂ ਮੈਂ
ਉਹ ਮੈਂ ਮੇਰੀ ਗੱਲ ਸੁਣ ਲੈ ਬੰਟੀ ਵੀਰੇ,
ਕਰਾ ਕਿਸੇ ਨਾਲ।
ਉਸ ਤੋਂ ਬਾਅਦ ਇਹ ਉਪਾਅ ਕਰਨ ਦੀ
ਹਾਂ
ਮੈਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਆ ਬੰਦਾ ਮੈਨੂੰ ਠੀਕ ਨਹੀਂ ਲੱਗਦਾ, ਪਰ ਤੁਹਾਡੇ ਕਰਕੇ ਹੀ ਵਿਸ਼ਵਾਸ ਕੀਤਾ ਹੈ।
ਹਾਂ।
ਭਗਤੋ ਮੇਰੀ ਗੱਲ ਸੁਣ ਲਓ,
ਪਹਿਲਾਂ ਬਲਵਿੰਦਰ ਨੂੰ
ਉਹ ਯਾਰ
ਮੈਂ ਕੋਈ ਐਸੀ ਗੱਲ ਨਹੀਂ,
ਇਹਨੇ ਕਈ ਦਿਨਾਂ ਤੱਕ ਕੁੱਤੀ ਦੇ ਮਗਰ ਭਜਾਈ ਰੱਖਿਆ।
ਉਪਾਏ ਉਪਾਏ ਕਰਨਾ ਪੈਂਦਾ
ਉਹ ਮੈਨੂੰ ਪਿੱਤਰ ਦੋਸ਼ ਦੇ ਵਿੱਚ ਪਾਤਾ ਚੱਕਰਾਂ 'ਚ, ਤੈਨੂੰ ਪਿੱਤਰ ਦੋਸ਼ ਆ।
ਉਹ ਫਿਰ ਤੇਰਾ ਮੱਝ
ਮੇਰਾ ਵੀਹ ਹਜ਼ਾਰ ਰੁਪਈਆ ਖਾ ਲਿਆ।
ਭਗਤੋ, ਭਗਤੋ ਇਹ ਉਪਾਅ ਕਰਨਾ ਪੈਂਦਾ ਹੁੰਦਾ।
ਨਾਲ ਵਿਆਹ ਕਰਾਤਾ, ਅੱਜ ਤੱਕ ਕਿਸੇ ਕੁੜੀ ਨਾਲ ਵਿਆਹ ਨਹੀਂ ਹੋਇਆ।
ਉਪਾਅ ਕਰਨ ਤੋਂ ਬਿਨਾਂ ਤੁਹਾਨੂੰ ਉਹ ਯਾਰ ਜਿਹੜੇ ਆਪਦੇ ਹੁਣ ਘਰਾਂ ਦੇ ਕੰਮ ਕਾਰ ਆ ਤੇ
ਉਹ ਬਾਬਾ, ਤੂੰ ਤਾਂ ਗਾਇਬ ਹੀ ਹੋ ਗਿਆ ਯਾਰ, ਕਮਾਲ ਦਾ ਬੰਦਾ।
ਉਹ ਕਾਰਾ ਕਾ ਸਾਨੂੰ ਬਿਨਾਂ
ਉਹ ਉਹ ਨਹੀਂ ਕਰਨੇ। ਮੈਂ
ਓਏ
ਦੱਸੇ ਚਲਾ ਗਿਆ ਤੂੰ।
ਤੁਹਾਨੂੰ
ਬਾਬਿਆਂ ਦੇ ਘਰ-ਬਾਰ ਛੱਡੇ ਹੁੰਦੇ ਆ, ਤੂੰ ਘਰ-ਬਾਰ ਨਾ ਸੁਣਾ ਹੁਣ ਸਾਨੂੰ।
ਘਰ-ਬਾਰ ਛੱਡੇ ਵੇ ਆ, ਘਰ-ਬਾਰ ਬੱਚਾ ਛੱਡੇ ਵੇ ਆ, ਪਰ ਜਿਹੜੇ ਤੁਹਾਡੇ ਵਰਗੇ ਸਾਡੇ ਭਗਤ ਆ ਉਹਨਾਂ ਦੀ ਤਾਂ ਜਾ ਕੇ
ਹਾਂ, ਲੈ
ਉਹ ਸਾਰੀ ਗੱਲ ਛੱਡ, ਤੂੰ ਪੈਸੇ ਕੱਢ।
ਨਹੀਂ, ਇਹ
ਸਾਰ ਲੈਣੀ ਪੈਂਦੀ ਹੈ ਨਾ।
ਉਹ ਪੈਸੇ ਕੱਢ, ਨਹੀਂ ਤੇ ਦੇਖ ਲੈ ਖੁੰਡਾ ਮੇਰੇ ਕੋਲ ਹੀ ਆ ਹੁਣ।
ਗੱਲ ਗਲਤ ਆ। ਪੈਸੇ ਕੱਢੋ ਸਾਡੇ ਪੈਸੇ,
ਨਹੀਂ ਤੇ ਨਹੀਂ
ਆ
ਪੈਸੇ।
ਜਾ ਬਾਬਾ ਹੋਈ ਛੱਡਤੀ ਆ, ਹੁਣ ਨਹੀਂ ਜਾਣ ਦਿੰਦੇ।
ਬਾਬਾ ਹਵਾ ਹਵਾਈ, ਹੁਣ ਨਹੀਂ ਤੈਨੂੰ ਜਾਣ ਦਿੰਦੇ। ਹਾਂ,
ਭਗਤੋ ਤੁਸੀਂ ਐਂ ਕਰੋ, ਤੁਸੀਂ ਆਪਣਾ ਜ਼ੋਰ ਲਾ ਲਓ ਜਿਹੜਾ ਲਾਉਣਾ, ਫਿਰ ਮੈਂ ਕਿਹੜਾ ਤੁਹਾਡੇ ਤੋਂ ਡਰਦਾ, ਮੈਂ ਤੁਹਾਨੂੰ ਖੜੇ ਖੜੇ ਨੂੰ ਭਸਮ ਕਰ ਦੂੰਗਾ।
ਅੱਛਾ
ਬਾਬਾ ਮੈਂ ਬਾਬਾ, ਇੱਕ ਫੂਕ ਮਾਰ
ਅੱਛਾ। ਉਹ ਵਾਹ
ਲੈ ਇਹ
ਕੇ ਨਾ
ਬਾਬਾ,
ਉਹ ਦੇਖ
ਭਸਮ ਕਰ ਦੂ,
ਅੜਾ ਦੂੰ ਤੁਹਾਨੂੰ ਮੈਂ।
ਵੇਖ ਲਾ, ਇੱਥੇ ਪੁਲਿਸ ਵਾਲੇ ਵੀ ਖੜੇ
ਹੁਣ ਤੇਰੀ ਫੂਕਾਂ ਤੋਂ ਨਹੀਂ ਡਰਨ ਲੱਗੇ।
ਹੁਣ ਤੇਰੀਆਂ ਫੂਕਾਂ ਤੋਂ ਨਹੀਂ ਡਰਦੇ ਅਸੀਂ।
ਆ।
ਸਾਨੂੰ ਸਮਝ ਆ ਗਈ ਹੁਣ।
ਹਾਂ
ਹਾਂ,
ਕਾਹਦੀ ਸਮਝ ਆ ਗਈ ਤੁਹਾਨੂੰ ਭਗਤੋ? ਹਜੇ ਤੱਕ ਅਜੇ ਤੱਕ ਤੁਸੀਂ ਸਿਰ ਚੋਂ ਪੂਣੀ ਵੀ ਨਹੀਂ ਕੱਤੀ। ਅਜੇ ਤਾਂ ਤੁਹਾਡੇ ਮੈਂ ਵਿਆਹ ਨਾ ਸੋਹਣੀਆਂ ਸੋਹਣੀਆਂ ਜਨਾਨੀਆਂ ਨਾਲ, ਸੋਹਣੀਆਂ ਸੋਹਣੀਆਂ ਕੁੜੀਆਂ ਦੇ ਨਾਲ ਕਰਦਾ ਕਰਨੇ
ਅੱਛਾ।
ਉਹ ਮੇਰੀ ਗੱਲ ਛੱਡ, ਸਾਨੂੰ ਨਾ ਵਿਚੋਲਾ ਹੋਰ
ਆ ਅਜੇ ਤੁਸੀਂ।
ਓਏ ਆ ਸਾਨੂੰ ਵਿਚੋਲਾ ਮਿਲ ਗਿਆ।
ਮਿਲ ਗਿਆ, ਸ- ਉਹ ਸਾਡਾ ਵਿਆਹ ਕਰਾ ਰਿਹਾ ਹੈ
ਅੱਛਾ ਅੱਛਾ,
ਇਹ ਇਹ
ਵਧੀਆ। ਹੁਣ ਅਸੀਂ ਤੇਰੀ ਫੂਕਾਂ ਤੋਂ ਨਹੀਂ ਡਰਨਾ, ਤੂੰ ਪੈਸੇ ਕੱਢ ਜਿਹੜੇ ਲੈ ਕੇ ਗਿਆ
ਚਲੋ ਕੋਈ ਨਹੀਂ, ਉਹ ਹੁਣ ਐਂ ਕਰਦੇ ਆ ਫਿਰ ਮੈਂ ਵਿਚੋ ਵਿਚੋਲੇ ਨੂੰ ਹੀ ਭਸਮ ਕਰ
ਆ
ਇਹਨਾਂ ਦੇ।
ਦਿੰਦਾ, ਵਿਚੋਲੇ ਨੂੰ ਹੀ ਭਸਮ ਕਰ ਦਿੰਦਾ ਮੈਂ।
ਹੁਣ ਇਹਦੀਆਂ ਗੱਲਾਂ 'ਚ ਨਹੀਂ ਆਉਣਾ।
ਨਾ ਨਾ,
ਉਹ ਹੁਣ ਤੂੰ ਸਾਨੂੰ ਮਿੱਠੀ ਗੋਲੀ ਨਾ ਦੇ, ਬਸ ਸਾਡੇ ਪੈਸੇ ਕੱਢ ਬਸ।
ਹਾਂ,
ਪੈਸੇ ਕੱਢ, ਖਤਮ ਗੱਲ।
ਹਾਂ, ਗੱਲ ਖਤਮ ਕਰ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ,
ਐਂ ਕਰੋ ਭਗਤੋ, ਹੁਣ ਇਸ ਟਾਈਮ ਤਾਂ ਮੇਰੇ ਕੋਲ ਕੈਸ਼ ਮੈਂ ਲੈ ਕੇ ਨਹੀਂ ਆਇਆ, ਨਾ ਮੇਰੇ ਕੋਲ ਗੂਗਲ ਪੇ ਹੈ,
ਹੂੰ ਹਾਂ
ਉਹ ਕੈਸ਼ ਕੱਢ ਲੈਂਦੇ ਆ,
ਨਾ ਨਾ ਮੇਰੇ ਕੋਲ
ਕੈਸ਼ ਕਰ।
ਕੋਈ ਨਹੀਂ,
ਗੂਗਲ ਪੇ ਆ, ਠੀਕ ਹੈ?
ਹਾਂ
ਤੇਰਾ
ਤੇ
ਪੇਟੀਐਮ ਕਰ ਦੋ, ਗੂਗਲ ਪੇ ਕਰ ਦੋ।
ਗੂਗਲ ਪੇ ਵੀ ਕੱਢ ਦਿੰਦੇ ਆ ਅਸੀਂ।
ਉਹ ਉਹ ਮੇਰੀ ਗੱਲ ਸੁਣ ਲਓ, ਜੋ ਤੁਸੀਂ ਭਗਤੋ ਕਰਨਾ, ਹੁਣ ਮੈਨੂੰ ਥੋੜਾ ਜਿਹਾ ਵਕਤ ਦਿਓ,
ਹਾਂ ਹਾਂ
ਹੁਣ ਵੇ ਗੂਗਲ ਪੇ ਕਹੀ ਜਾਂਦਾ ਆ,
ਮੈਨੂੰ ਸੋਚਣ ਦਾ
ਹਾਂ
ਨਾਲੇ ਕਹਿੰਦਾ ਫੋਨ ਹੈ ਨਹੀਂ,
ਸੋਚਣ ਦਾ ਵਕਤ ਦਿਓ।
ਹੂੰ
ਫੋਨ ਬੰਦ ਹੋ ਗਿਆ।
ਉਹ ਪੈਸੇ ਤਾਂ ਤੇਰੇ ਡੇਰੇ 'ਚ ਹੀ ਪਏ ਹੋਣੇ ਨੇ।
ਉਹ ਦੇਖੋ ਭਗਤੋ, ਹਜੇ ਮੈਂ ਹੁਣ ਡੇਰੇ ਨਹੀਂ ਜਾ ਰਿਹਾ, ਹੁਣ ਮੈਂ ਕਿਤੇ ਹੋਰ ਜਾ ਰਿਹਾ। ਹੁਣ ਵੀ ਕਿਸੇ ਤੁਹਾਡੇ ਵਰਗੇ
ਉਹ ਹੁਣ ਤੂੰ ਕਿਤੇ ਨਹੀਂ ਚੱਲਿਆ।
ਨਾ ਉਹ ਬਾਬਾ, ਨਾ ਤੂੰ ਲੱਭਿਆ ਨਾ ਤੇਰਾ ਚੇਲਾ ਰਾਜੂ ਲੱਭਿਆ ਉਦੋਂ ਦਾ।
ਭਗਤ ਦੀ ਸਾਰ ਲੈਣੀ ਆ, ਜਾ ਕੇ ਮਿਲਣਾ ਉਹਨੂੰ।
ਹਾਂ,
ਆਹੋ, ਉਹ ਉਹ ਰਾਜੂ ਤਾਂ ਪਤਾ ਕੀ ਆ, ਉਹਨੂੰ ਟੱਟੀਆਂ ਲੱਗ ਗਈਆਂ ਸੀਗੀਆਂ।
ਅਸੀਂ ਲੱਭ ਲੱਭ ਥੱਕ ਗਏ ਉਹਨੂੰ ਵੀ ਤੈਨੂੰ।
ਪਹਿਲਾਂ ਉਹਨੂੰ ਬਵਾਸੀਰ ਹੋ ਗਈ ਸੀ, ਕਬਜ਼ ਹੋ ਗਈ ਸੀ, ਹੁਣ ਇੱਕਦਮ ਹੀ ਟੱਟੀਆਂ ਲੱਗ ਗਈਆਂ।
ਅੱਛਾ, ਹਾਂ, ਅੱਛਾ, ਹੂੰ।
ਹੁਣ ਮੈਂ ਕੀ ਕਰ ਸਕਦਾ ਰਾਜੂ ਬਾਰੇ? ਹੈ?
ਓ ਯਾਰ ਇਹਨੂੰ ਫੜੋ, ਇਹਨੂੰ ਲੈ ਕੇ ਚਲੋ, ਇਹਨੂੰ ਪੁੱਛਨੇ ਆ
ਚਲੋ ਚਲੋ ਇਹਨੂੰ।
ਹਾਂ, ਚਲੋ
ਆਪਣੇ ਡੇਰੇ ਤੇ ਲੈ ਕੇ। ਫੜੋ ਇਹਨੂੰ, ਫੜੋ।
ਚਲੋ ਬਾਕੀ ਕੋਈ ਗੱਲ
ਚਲੋ ਚਲੋ, ਚੱਲ
ਚੱਲ ਚੱਲ
ਨਹੀਂ, ਤੁਹਾਡੀ ਮਰਜ਼ੀ ਹੈ।
ਚੱਲ ਚੱਲ ਚੱਲ
ਚੱਲ ਚੱਲ, ਤੇਰੀ ਮਰਜ਼ੀ।
ਭਗਤੋ, ਤੁਹਾਨੂੰ ਮਹਿੰਗਾ
ਚੱਲ ਚੱਲ।
ਦੱਸ ਨਹੀਂ।
ਪਊਗਾ ਇਹ ਕੰਮ, ਇਹ ਤੁਹਾਨੂੰ।
ਹਾਂ।